ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਣੀ ਵਿਜ਼ਿਟ ਹੈਗੀ ਆ ਪਿੰਡ ਜਹਾਂਗੀਰ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ, ਨਜ਼ਦੀਕ ਇਹਨੂੰ ਵੇਰਕਾ ਵੀ ਪੈਂਦਾ ਜੀ, ਕਈ ਅੱਡੇ ਲੱਗਦੇ ਆ। ਤੇ ਬਾਈ ਅੱਗੇ ਵੀਡੀਓ ਬਣਾਈ ਆ ਜੀ, ਅੱਜ ਦੇ ਕੋਲ ਦੋ ਝੋਟੀਆਂ ਸੇਲ ਆ ਜੀ, ਚੰਗੀਆਂ ਝੋਟੀਆਂ ਲੈ ਕੇ ਆਂਦੇ ਬਾਈ ਨੇ, ਬਹੁਤ ਰਿਕਾਰਡ ਝੋਟੀਆਂ ਲੈ ਕੇ ਆਂਦੇ ਆ। ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ, ਮਿਲਕ ਰਿਕਾਰਡ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ?
ਹੋਰ ਬਾਈ ਜੀ ਕਿੱਦਾਂ?
ਠੀਕ ਠਾਕ ਜੀ।
ਸਭ ਵਧੀਆ ਜੀ।
ਹੋਰ ਬਸ ਕਿਰਪਾ ਜੀ ਤੁਹਾਡੀ ਜੀ।
ਮੇਰਾ ਝੋਟੀਆਂ ਦੋ ਹੀ ਬਾਰ ਬਾਰ ਲੈ ਕੇ ਚੰਗੇ ਕੱਢ ਕੇ ਲੈ ਕੇ ਆਂਦੇ।
ਹਾਂਜੀ ਹਾਂਜੀ, ਵੀ ਇਹ ਸਾਡਾ ਇਹੋ ਹੀ ਮਕਸਦ ਹੁੰਦਾ ਜੇ ਵੀ ਚੀਜ਼ ਚੰਗੀ ਲਿਆਂਦੀ ਜਾਵੇ, ਵੀ ਜਿੰਨੇ ਪੈਸੇ ਲਾਉਣੇ ਜੀ, ਵੀ ਉਹ ਪੈਸਿਆਂ ਨਾਲ ਉਹਨਾਂ ਦਾ ਮੁੱਲ ਮੁੜੇ ਤੇ ਸਾਡਾ ਵੀ ਮੁੜੇ, ਕਿਉਂ ਵੀ ਆਪਾਂ ਵੀ ਦੇ ਕੇ ਆਉਣੇ ਜੀ।
ਹਾਂਜੀ ਹਾਂ, ਬਿਲਕੁਲ। ਬਿਲਕੁਲ। ਬਿਲਕੁਲ ਬਿਲਕੁਲ। ਦੇਖ ਲਿਆ ਬਾਬਾ, ਇਹਦਾ ਹੈਗਾ ਬਾਈ ਜੀ ਬਿਲਕੁਲ।
ਹਾਂਜੀ ਹਾਂਜੀ।
ਜ਼ਿਆਦਾਤਰ ਫਿਰ ਇੱਥੋਂ ਹੀ ਲੈਂਦੇ ਮਾਲ ਹਨਾ ਮਾਲ?
ਨਹੀਂ, ਇਹ ਕੀ ਨਾਮ ਦੇ ਐਰਕਾਂ ਹਰਿਆਣਿਓਂ ਲਿਆਂਦੀਆਂ ਜੀ, ਇੱਥੋਂ ਨਹੀਂ ਜੇ ਲਈਆਂ ਜੀ।
ਅੱਛਾ, ਉਧਰ ਗਏ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਕਿ ਉਧਰੋਂ ਲੈ ਕਿੰਨੇ ਲੈ ਕੇ ਆਂਦੇ ਜੀ ਫਿਰ?
ਇਹ ਵੀਰ ਜੀ ਦੋ ਲਿਆਂਦੀਆਂ ਜੀ।
ਠੀਕ ਆ।
ਤੇ ਅੱਗੇ ਆਪਾਂ ਚਲੋ ਇਧਰੋਂ ਲੈਂਦੇ, ਪਰ ਆਪਾਂ ਇਧਰੋਂ ਜਿਹੜੀਆਂ ਲੈਂਦੇ ਹਨਾ ਜੀ, ਜਿਹੜੇ ਬੰਦੇ ਕੀ ਨਾਲ ਉਧਰੋਂ ਲਿਆਉਂਦੇ ਉਹਨਾਂ ਕੋਲ ਲਈਦਾ ਸੀ, ਇਹ ਲੋਕਲ ਨਹੀਂ ਜੇ ਲਈਦਾ।
ਚੰਗੀਆਂ ਚੰਗੀਆਂ ਲੈਂਦੇ ਆ। ਹਾਂ, ਲੋਕਲ ਨੇ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਚਲੋ ਜਿਹੜਾ ਉੱਥੋਂ ਲੈ ਕੇ ਉਹਨਾਂ ਨੂੰ ਲੈ ਲੈਂਦੇ ਫਿਰ ਹਨਾ।
ਹਾਂਜੀ ਹਾਂਜੀ ਹਾਂਜੀ।
ਅਕਸਰ ਹੁੰਦੀ ਨਾ ਉਧਰਲੀ ਆਈਆਂ ਫਿਰ।
ਉਧਰਲੀਆਂ ਹੁੰਦੀਆਂ ਜੀ।
ਹਾਂ ਬਿਲਕੁਲ ਜੀ। ਤੇ ਕਿੰਨੇ ਆ ਬਾਈ ਫਿਰ? ਦੋ ਹੀ ਆ ਨਾ ਜੀ?
ਹਾਂਜੀ ਹਾਂਜੀ, ਦੋ ਹੀ ਜੀ।
ਚਲੋ ਦੱਸੋ ਜੀ ਫਿਰ ਇਹਦੇ ਬਾਰੇ।
ਇਹਦੇ ਕੋਲ ਭਾਜੀ ਕੀ ਨਾਲ ਇਹਨੂੰ ਸੂਈ ਨੂੰ ਅੱਗੇ ਜੇ ਕੀ ਨਾਲ 10 ਤੋਂ 12 ਦਿਨ ਜੀ, ਦੁੱਧ 14-15 ਕਿਲੋ ਇਹਦੇ ਕੋਲ ਤਿਆਰ ਜੀ, ਤਿਆਰ ਜੀ।
ਹਾਂਜੀ। ਇਸ ਟਾਈਮ 14-15 ਕਿਲੋ ਹੈਗਾ। ਠੀਕ ਆ।
14 ਜਵੇ, 15 ਜਵੇ, ਭਾਵੇਂ ਸਾਡੇ ਕੋਲ ਕੋਈ ਚਾਰ ਡੰਗ ਲੀਟਰ ਮਾਰੇ ਜੇ, ਭਾਵੇਂ ਜੋ ਮਰਜ਼ੀ ਕਰੇ ਜੀ।
ਠੀਕ ਆ। ਹਾਂਜੀ ਹਾਂਜੀ। ਤੇ ਖੋਲੋ ਜੀ।
ਜੋ
ਲਓ ਜੀ, ਦੇਖੋ ਸੋਹਣੀ ਝੋਟੀ ਤੇ ਵੱਡੀ ਝੋਟੀ ਆ। ਤੇ ਬਾਕੀ ਹੁਣ ਤੁਸੀਂ ਲੇਬਰੀ ਬੰਤਰ ਦੇਖਿਆ ਜੀ। ਚੁਆਈ ਜੋ ਬਾਈ ਜੀ ਕਿਵੇਂ?
ਬਿਲਕੁਲ ਵੀਰ ਜੀ, ਕੀ ਨਾਮ ਦੇ ਓਕੇ ਲੈਣੀ ਜੀ, ਉਦਾਂ ਲੈਣੀ ਨਹੀਂ ਜੀ।
ਆ ਜੀ ਆ। ਹਾਂ ਬਸ ਜੀ ਬਸ। ਤੇ ਬੱਚਾ ਮਗਰ ਬਾਈ ਜੀ ਕੀ ਆ ਗਿਆ?
ਬੱਚਾ ਵੀਰ ਜੀ ਕੱਟਾ ਜੇ ਮਗਰ।
ਕੱਟਾ ਮਗਰ ਆ ਗਿਆ। ਤੇ ਕੱਦ ਕੱਦ ਝੋਟੀ ਦਾ ਪੂਰਾ ਵਜਨਦਾਰ ਝੋਟੀ ਹੈ ਜੀ। ਤੇ ਠੀਕ ਹੈ, ਨਹੀਂ ਠੀਕ ਹੈ। ਆ ਜਾਓ ਆ ਜਾਓ ਆ ਜਾਓ। ਪਤਾ ਲੱਗ ਜਾਂਦਾ ਬਾਈ ਜੀ ਝੋਟੀਆਂ ਨੂੰ ਕਿੱਧਰ ਲਈਆਂ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂ ਬਿਲਕੁਲ ਜੀ। ਚਲੋ ਬੰਦ ਹੋ, ਬੰਦ ਬੰਦ। ਇਹ ਆ ਬੱਚਾ ਹੋਣਾ ਜੀ ਇਹਦਾ।
ਹਾਂਜੀ ਹਾਂਜੀ ਵੀਰ ਜੀ, ਇਹ ਬੱਚਾ ਜੀ।
ਠੀਕ ਹੈ। ਹਾਂਜੀ, ਕੀ ਬਣ ਬਾਈ ਫਿਰ ਇਹਦੀ?
ਇਹਦਾ ਵੀਰ ਜੀ ਕੀ ਨਾਮ ਦੇ ਲੈਣ ਦੇਣ ਵਾਲਾ ਮੁੱਲ ਜੀ 1.40 ਜੀ।
1,40,000।
ਹਾਂਜੀ, ਕਰ ਦਾਂਗੇ ਜੀ।
ਕਰ ਦਿਓ ਮਾਨਤਾਨ?
ਦੁੱਧ ਝੋਟੀ ਕੀ ਨਾਮ ਦੇ 17-18 ਕਿਲੋ ਕੱਢੂਗੀ, ਇਹ ਸਾਡੀ ਗਰੰਟੀ ਜੀ।
ਚਲੋ ਠੀਕ ਠੀਕ ਠੀਕ।
ਹਾਂਜੀ, ਹਜੇ ਫਿਲਹਾਲ ਕੀ ਨਾਮ ਦੇ ਦੁੱਧ ਜਿਹੜਾ 14 ਜਵੇ, 15 ਜਵੇ, ਮੌਕੇ ਤੇ ਬਿਲਕੁਲ ਰੈਡੀ ਜੀ।
ਇਹਨਾਂ ਹੈ ਠੀਕ ਹੈ।
ਹਾਂਜੀ।
ਇਹ ਗੱਭਣਾ, ਇਹ ਕਿੰਨਾ ਟਾਈਮ ਲਊਗੀ ਜੀ?
ਇਹ ਗੱਬਣ ਜੀ ਭਾਜੀ। ਇਹ ਵੀਰ ਜੀ ਕੀ ਨਾ ਦਿਨ 15 ਖੜੂਗੀ ਜੀ।
ਅੱਜ 15 ਦਿਨ ਲੈ ਜੂਗੀ।
ਹਾਂਜੀ ਹਾਂਜੀ, ਕਿਉਂਕਿ ਝੂਠ ਕੋਈ ਨਹੀਂ ਜੇ ਬੋਲਣਾ ਜੀ, ਵੇਚ ਜੂ ਤਦ ਵੀ ਠੀਕ ਹੈ, ਨਾ ਵੇਚੂਗੀ ਤਾਂ ਆਪਾਂ ਸਾਂਭ ਕੇ ਕੀ ਨਾਲ ਦੇ ਸਵਾ ਕੇ ਵੀ ਵੇਚ ਲੈਣੀ ਜੀ।
ਹਾਂਜੀ, ਨਹੀਂ ਬਿਲਕੁਲ ਬਾਜੀ ਬਾਬਾ, ਬਿਲਕੁਲ ਸਹੀ ਹੈ।
ਹਾਂਜੀ ਹਾਂਜੀ।
ਇਹ ਵੀ ਖੋਲੋ। ਇਹ ਤੋਂ ਫਿਰ ਕਿੰਨਾ ਕਰੂਗੀ ਜੀ?
ਇਹਦੇ ਥੱਲੇ ਵੀਰ ਜੀ ਇਹਨਾਂ ਨੇ ਪਹਿਲੇ ਸੂਏ ਕੀ ਨਾਲ 12-13 ਕਿਲੋ ਦੁੱਧ ਚੋਇਆ ਜੀ।
12-13 ਕਿਲੋ ਹੈ ਜੀ।
ਹਾਂਜੀ ਹਾਂਜੀ।
ਠੀਕ ਆ। ਲਓ ਜੀ, ਵਾਹ, ਪੂਰੀ ਪਲੀ ਪਲੀ ਝੋਟੀ ਹੈ ਜੀ।
ਠੀਕ ਆ, ਆ ਜਾਓ ਜੀ, ਆ ਜਾਓ। ਸੋਹਣੀ ਸੋਹਣੀ ਝੋਟੀ ਹੈ, ਲੈ ਜਾਓ। ਹਾਂਜੀ।
ਇਹ ਵੀਰ ਜੀ ਦੇ ਦਾਂਗੇ ਜੇ ਲੈਣ ਦੇਣ ਵਾਲਾ ਮੁੱਲ ਜੇ, ਇਹਨੂੰ ਇੱਕ ਦਸ ਦੀ ਦੇ ਦਾਂਗੇ ਜੀ।
ਇੱਕ ਦਸ ਦੀ ਜੀ?
ਹਾਂਜੀ ਹਾਂਜੀ।
ਕਰ ਦਿਓ ਮੌਕੇ ਮਾਨ ਦਾ।
ਹੋਰ 5000 ਛੱਡ ਦਾਂਗੇ ਜੀ, ਇੱਕ ਪੰਜ ਦੀ ਦੇ ਦਾਂਗੇ।
ਚਲੋ ਇੱਕ ਪੰਜ ਦੇ। ਬਸ ਠੀਕ, ਠੀਕ ਬਸ ਠੀਕ। ਦੇਖੋ ਜੀ, ਆ ਪਸ਼ੂ ਸੇਲ ਆ ਦੋਵੇਂ ਜੀ। ਬਾਕੀ ਮੇਰੇ ਵੀਰ ਇੱਥੇ ਆ ਕੇ ਆਓ, ਆਪਣਾ ਚੁਆਈ ਕਰੋ, ਚੈੱਕ ਕਰੋ ਨਾ ਬਾਈ ਜੀ।
ਬਿਲਕੁਲ ਬਿਲਕੁਲ ਜੀ ਭਾਜੀ, ਕਿੰਨਾ ਜਿਹਨੂੰ ਪੈਸੇ ਦੇਣੇ ਜੇ ਉਹ ਆਪਣਾ ਕੀ ਨਾਮ ਦੇ ਚੋ ਕੇ ਲਵੇ ਜੇ।
ਹਾਂਜੀ, ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ।
ਜੇ ਤੇ ਕੀ ਨਾਮ ਦੇ ਕੋਈ ਸਾਡੇ ਵਿੱਚ ਹੇਰਾ ਫੇਰੀ ਹੋਵੇ ਫੇਰ ਤਾਂ ਆਪਾਂ ਕਹਿ ਸਕਦੇ ਜੀ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਬਾਈ ਜੀ, ਬਿਲਕੁਲ ਸਹੀ ਗੱਲ।
ਹਾਂਜੀ ਹਾਂਜੀ।
ਚਲੋ ਨੰਬਰ ਬੋਲੋ ਜੀ।
ਨੰਬਰ ਆਪਣਾ ਹੈਗਾ ਜੀ 98552 71049 ਹਾਂਜੀ।
ਹਾਂਜੀ, ਠੀਕ ਹੈ। ਪਿੰਡ ਜਹਾਂਗੀਰ, ਅੰਮ੍ਰਿਤਸਰ।
ਪਿੰਡ ਜਹਾਂਗੀਰ, ਜ਼ਿਲ੍ਹਾ ਵੀ ਅੰਮ੍ਰਿਤਸਰ ਤੇ ਤਹਿਸੀਲ ਵੀ ਅੰਮ੍ਰਿਤਸਰ ਤੇ ਨੇੜੇ ਸਾਨੂੰ ਵੇਰਕਾ ਪੈਂਦਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।